ਪਰਮ ਸਤਿਕਾਰਯੋਗ ਪਿਆਰੇ ਦਰਸ਼ਕੋ, The Teachers TV ਸਾਡੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਜਸਵਿੰਦਰ ਸਿੰਘ ਨਿਹਾਲ ਸਿੰਘ ਵਾਲਾ। ਲਓ ਜੀ, ਅਗਲੀ ਵੀਡੀਓ ਤੁਹਾਡੇ ਸਾਹਮਣੇ ਆ। ਅੱਜ ਦਾ ਵਿਚਾਰ ਆ ਜਿਹੜਾ ਪੇਸ਼ ਕਰਦੇ ਆ। ਅੱਜ ਦਾ ਵਿਚਾਰ ਹੈ ਜੀ, ਇਨਸਾਨ ਦੀ ਉਮਰ ਭਾਵੇਂ ਕਿੰਨੀ ਵੀ ਹੋਵੇ, ਪਰ ਉਸ ਵਿੱਚ ਕੁਝ ਕਰ ਗੁਜ਼ਰਨ ਦੀ ਇੱਛਾ ਤੇ ਲਗਨ ਹੋਣੀ ਚਾਹੀਦੀ ਹੈ। ਫਿਰ ਵੇਖੋ ਕਿਹੜੀ ਮੰਜ਼ਿਲ ਸਰ ਨਹੀਂ ਕੀਤੀ ਜਾ ਸਕਦੀ। ਇਹ ਵਿਚਾਰ ਆ ਸਾਡੀ ਜ਼ਿੰਦਗੀ ਦੇ ਉੱਤੇ ਬਿਲਕੁਲ ਢੁਕਦਾ ਗਾ ਔਰ ਇਹਦੇ ਤੋਂ ਉਤਸ਼ਾਹ ਲੈ ਕੇ ਅਸੀਂ ਜ਼ਿੰਦਗੀ ਦੇ ਵਿੱਚ ਔਖੇ ਔਖੇ ਕੰਮ ਵੀ ਜਿਹੜੀ ਬੜੀ ਆਸਾਨੀ ਦੇ ਨਾਲ ਕਰ ਲੈਂਦੇ ਆ। ਗੁਰਬਾਣੀ ਦੇ ਵਿੱਚ ਵੀ ਦਰਜ ਆ, ਨਿਸ਼ਚੇ ਕਰ ਆਪਣੀ ਜੀਤ ਕਰੋ। ਜਿੰਨੀ ਦੇਰ ਤੱਕ ਅਸੀਂ ਕਿਸੇ ਕੰਮ ਨੂੰ ਕਰਨ ਦਾ ਨਿਸ਼ਚੇ ਨਹੀਂ ਕਰ ਲੈਂਦੇ, ਉਨੀ ਦੇਰ ਤੱਕ ਸਾਡੀ ਜਿੱਤ ਆ ਜਿਹੜੀ ਉਹ ਨਹੀਂ ਹੁੰਦੀਗੀ। ਸੋ ਇਸ ਕਰਕੇ ਅਸੀਂ ਇਹ ਤੁਹਾਡੇ ਨਾਲ ਅੱਜ ਦੇ ਵਿਚਾਰ ਦੀ ਸਾਂਝ ਪਾਉਂਦਿਆਂ ਹੋਇਆਂ ਤੁਹਾਨੂੰ ਸਾਰਿਆਂ ਨੂੰ ਹੀ ਇਸ ਗੱਲ ਲਈ ਪ੍ਰੇਰਿਤ ਕਰਾਂਗੇ, ਚਾਹੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੰਮ ਕਰਦੇ ਹੋਈਏ, ਤਾਂ ਜੇਕਰ ਅਸੀਂ ਲਗਨ ਦੇ ਨਾਲ ਉਹਨੂੰ ਕਰਾਂਗੇ, ਆਪਦੀ ਦ੍ਰਿੜ ਇੱਛਾ ਦੇ ਨਾਲ ਉਹਨੂੰ ਕਰਨ ਦੇ ਲਈ ਉਤਸ਼ਾਹਿਤ ਹੋ ਕੇ ਉਹਨੂੰ ਸਫਲ ਚੜ੍ਹਾਵਾਂਗੇ, ਤਾਂ ਦੁਨੀਆ ਦੇ ਵਿੱਚ ਕੋਈ ਵੀ ਕੰਮ ਅਜਿਹਾ ਨਹੀਂ ਜਿਹੜਾ ਮਨੁੱਖ ਨਹੀਂ ਕਰ ਸਕਦਾ। ਇਹ ਸੀ ਜੀ ਅੱਜ ਦਾ ਵਿਚਾਰ। ਅੱਗੇ ਕਰਦੇ ਹਾਂ ਜੀ, ਹਰ ਰੋਜ਼ ਦੀ ਤਰ੍ਹਾਂ 28 ਜਨਵਰੀ ਦਾ ਇਤਿਹਾਸ ਕੀ ਆ, ਇਹਦੀ ਹਿਸਟਰੀ ਕੀ ਆ, 28 ਜਨਵਰੀ ਨੂੰ ਪਿਛਲੇ ਅੱਜ ਤੋਂ ਲੰਘ ਚੁੱਕੇ ਟਾਈਮ ਦੇ ਵਿੱਚ ਕੀ ਕੁਝ ਹੋਇਆ ਸੀ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਅੱਜ ਦੇ ਦਿਨ ਦੇ ਉੱਤੇ 28/1/1835 ਕਲਕੱਤੇ ਵਿੱਚ ਪਹਿਲੇ ਮੈਡੀਕਲ ਕਾਲਜ ਦੀ ਸਥਾਪਨਾ ਹੋਈ ਸੀ। ਅੱਜ ਦੇ ਹੀ ਦਿਨ ਤੇ 1846 ਅੰਗਰੇਜ਼ਾਂ ਤੇ ਸਿੱਖਾਂ ਵਿਚਕਾਰ ਅਲੀਵਾਲ ਲੁਧਿਆਣਾ ਵਿਖੇ ਲੜਾਈ ਹੋਈ ਸੀਗੀ। 1839 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਆ ਤੇ ਉਦੋਂ ਆਪਾਂ ਕਹਿ ਲਈਏ 39 ਤੋਂ ਲੈ ਕੇ 7 ਸਾਲ ਬਾਅਦ ਲੁਧਿਆਣਾ ਦਾ ਅਲੀਵਾਲ ਦਾ ਇਲਾਕਾ ਜਿਹੜਾ, ਉੱਥੇ ਜੰਗ ਹੋਈ ਸੀਗੀ ਅੰਗਰੇਜ਼ਾਂ ਤੇ ਸਿੱਖਾਂ ਦੇ ਵਿਚਕਾਰ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਮਰਨ ਤੋਂ ਬਾਅਦ ਉਹਨਾਂ ਦੇ ਰਾਜ ਦੇ ਵਿੱਚ ਹਫੜਾ ਦਫੜੀ ਮਚ ਗਈ ਸੀ। ਹਰ ਇੱਕ ਬੰਦਾ ਇੱਕ ਦੂਜੇ ਨੂੰ ਮਾਰਨ ਤੇ ਤੁਲ ਗਿਆ ਸੀਗਾ ਤੇ ਸਿੱਖ ਰਾਜ ਇਸ ਤਰ੍ਹਾਂ ਸਮਾਪਤ ਹੋ ਗਿਆ ਸੀਗਾ ਇੱਕ ਸਰਦਾਰ ਵਜੋਂ। ਅੱਗੇ ਹੈ ਜੀ 1865, ਲਾਲਾ ਲਾਜਪਤ ਰਾਏ ਦਾ ਢੁੱਡੀਕੇ ਮੋਗੇ ਵਿਖੇ ਜਨਮ ਹੋਇਆ ਸੀ 1865 ਦੇ ਵਿੱਚ। ਅੱਗੇ ਹੈ ਜੀ 1887, ਪੈਰਿਸ ਵਿੱਚ ਇੰਫਾਲ ਟਾਵਰ ਬਣਨਾ ਸ਼ੁਰੂ ਹੋਇਆ ਸੀ ਪੈਰਿਸ ਦੇ ਵਿੱਚ, ਉਹ ਅੱਜ ਦੇ ਦਿਨ ਤੇ ਸ਼ੁਰੂ ਹੋਇਆ ਸੀਗਾ। ਅੱਗੇ ਹੈ ਜੀ 1912, ਸੁਤੰਤਰਤਾ ਸੰਗਰਾਮੀ ਸ਼ਹੀਦ ਹਰੀ ਕ੍ਰਿਸ਼ਨ ਦਾ ਜਨਮ ਹੋਇਆ ਸੀਗਾ। 1925, ਨਿਊਕਲੀਅਰ ਵਿਗਿਆਨੀ ਰਾਜਾ ਰਮਨ ਦਾ ਜਨਮ ਹੋਇਆ ਸੀਗਾ। ਜੀ ਅੱਗੇ ਗੱਲ ਕਰਦੇ ਹਾਂ ਕ੍ਰਾਂਤੀਕਾਰੀ ਹਰੀ ਕ੍ਰਿਸ਼ਨ ਜੀ ਬਾਰੇ। ਜਿਹੜਾ ਅੱਜ ਦੇ ਦਿਨ ਤੇ ਹੀ ਹੋਇਆ ਸੀ 28 ਜਨਵਰੀ 1912 ਨੂੰ। ਪਿੰਡ ਜਿਹੜੇ ਵਿੱਚ ਹੋਇਆ ਸੀ ਉਹਦਾ ਨਾਂ ਸੀਗਾ ਜੀ ਗੱਲਾ ਢੇਰ, ਪਾਕਿਸਤਾਨ ਦੇ ਵਿੱਚ ਰਹਿ ਜਾਂਦਾ ਹੁਣ ਉਹ, ਜਿੱਥੇ ਉਹਨਾਂ ਦਾ ਜਨਮ ਹੋਇਆ। ਤੇ ਆਪ ਜੀ ਦੇ ਪਿਤਾ ਦਾ ਨਾਂ ਸੀ ਜਿਹੜਾ ਉਹ ਸੀ ਗੁਰਦਾਸ ਮੱਲ।
ਗੁਰਦਾਸ ਮੱਲ ਇਹਨਾਂ ਦੇ ਪਿਤਾ ਜੀ, ਇਹਨਾਂ ਦੇ ਘਰ ਵਸਦੇ। ਉਸਨੇ ਆਪਣੇ ਵਾਂਗ ਆਪਣੇ ਪੁੱਤਰ ਨੂੰ ਚੰਗਾ ਨਿਸ਼ਾਨੇਬਾਜ਼ ਬਣਾਇਆ। ਇਹਨਾਂ ਦੇ ਪਿਤਾ ਜੀ ਨੇ ਇਹਨਾਂ ਨੂੰ ਨਿਸ਼ਾਨੇਬਾਜ਼ੀ ਵੀ ਸਿਖਾਈ, ਉਹ ਵੀ ਦੇਸ਼ ਭਗਤ ਸੀ, ਇਸ ਕਰਕੇ ਇਹਨਾਂ ਦੀ ਉਹਨਾਂ ਤੋਂ ਪ੍ਰੇਰਨਾ ਲੈ ਕੇ ਇਹ ਵੀ ਦੇਸ਼ ਭਗਤੀ ਦੇ ਰਾਹ ਵਿੱਚ ਕੁੱਦ ਪਏ। ਉਹ ਆਪਣੇ ਪਿਤਾ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਵਾਂਗ ਦੇਸ਼ ਭਗਤੀ ਦੇ ਕੌਮੀ ਹਿੱਤਾਂ ਵਾਲੇ ਕੰਮ ਕਰਨ ਲੱਗ ਪਿਆ। ਉਹ ਪੱਕੇ ਇਰਾਦੇ ਤੇ ਸਖਤ ਜਾਨ ਵਾਲਾ ਨੌਜਵਾਨ ਸੀਗਾ। 18 ਸਾਲ ਦੀ ਉਮਰ ਵਿੱਚ ਚਚੇਰੇ ਭਰਾ ਚਮਨ ਲਾਲ ਨੇ ਲਾਹੌਰ 'ਚ ਕ੍ਰਾਂਤੀਕਾਰੀ ਸਾਥੀ ਦੁਰਗਾ ਦਾਸ, ਖੰਨਾ ਤੇ ਰਣਧੀਰ ਸਿੰਘ ਤੇ ਬਰਿੰਦਰ ਨਾਲ ਮਿਲਾਇਆ। ਇਹਨਾਂ ਨਾਲ ਰਲ ਕੇ ਅਜਿਹਾ ਕੰਮ ਕਰਨ ਦਾ ਫੈਸਲਾ ਕੀਤਾ ਕਿ ਜਿਸ ਨਾਲ ਅੰਗਰੇਜ਼ ਸਰਕਾਰ ਨੂੰ ਝਟਕਾ ਲੱਗੇ। ਆਪਣੇ ਉਦੇਸ਼ ਦੀ ਪੂਰਤੀ ਲਈ ਸਕੀਮ ਮੁਤਾਬਕ 22 ਦਸੰਬਰ 1930 ਨੂੰ ਪੰਜਾਬ ਯੂਨੀਵਰਸਿਟੀ ਲਾਹੌਰ ਵਿੱਚ ਡਿਗਰੀ ਸਮਾਰੋਹ ਵਿੱਚ ਹਰੀ ਕ੍ਰਿਸ਼ਨ ਨੇ ਡਿਗਰੀ ਲੈਣ ਆਇਆ ਵਿਦਿਆਰਥੀ ਬਣ ਕੇ ਗੋਰੇ ਗਵਰਨਰ ਮੌਂਟੋਮੈਰੇਸੀ ਨੂੰ ਮਾਰਨ ਵਾਸਤੇ ਡਿਗਰੀਆਂ ਵੰਡਣ ਸਮੇਂ ਕੁਰਸੀ ਉੱਤੇ ਬੈਠੇ ਤੇ ਗੋਲੀ ਚਲਾਈ, ਪਰ ਮੌਕੇ ਤੇ ਕੁਰਸੀ ਹਿੱਲਣ ਕਰਕੇ ਬਚ ਗਿਆ, ਪਰ ਜ਼ਖਮੀ ਹੋਣ ਤੇ ਡਿੱਗ ਪਿਆ। ਜਦੋਂ ਸਬ ਇੰਸਪੈਕਟਰ ਚੰਨਣ ਸਿੰਘ ਪਿੰਡ ਦਿਆਲਪੁਰ ਨੇੜੇ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ ਅੱਗੇ ਵਧ ਕੇ ਹਰੀ ਕ੍ਰਿਸ਼ਨ ਨੂੰ ਫੜਨ ਲੱਗਾ ਤਾਂ ਹਰੀ ਕ੍ਰਿਸ਼ਨ ਨੇ ਗੋਲੀ ਨਾਲ ਉੱਥੇ ਹੀ ਚਿੱਤ ਕਰ ਦਿੱਤਾ। ਇਸ ਮੌਕੇ ਹਫੜਾ ਦਫੜੀ ਮਚ ਗਈ ਤੇ ਦੋ ਹੋਰ ਗੋਲੀਆਂ ਨਾਲ ਇੰਸਪੈਕਟਰ ਵਧਾਵਾ ਰਾਮ ਤੇ ਇੱਕ ਅੰਗਰੇਜ਼ ਔਰਤ ਜ਼ਖਮੀ ਹੋ ਗਈ। ਹਰੀ ਕ੍ਰਿਸ਼ਨ ਨੇ ਭੱਜਣ ਦੀ ਥਾਂ ਆਪਣੀ ਗ੍ਰਿਫਤਾਰੀ ਦੇ ਦਿੱਤੀ। ਆਪਣੇ ਉਦੇਸ਼ ਵਿੱਚ ਸਫਲ ਨਾ ਹੋਣ ਦਾ ਉਸ ਨੂੰ ਬਹੁਤ ਦੁੱਖ ਸੀ। ਪੁਲਿਸ ਹਿਰਾਸਤ ਵਿੱਚ ਅਸਹਿ ਤਸੀਹੇ ਦੇ ਕੇ ਉਸ ਦਾ ਚਿਹਰਾ ਬੇਪਛਾਣ ਕਰ ਦਿੱਤਾ ਗਿਆ। ਜਦ ਉਸ ਦੇ ਪਰਿਵਾਰ ਵਾਲੇ ਜੇਲ੍ਹ ਵਿੱਚ ਉਸ ਨੂੰ ਮਿਲੇ, ਉਹ ਵੀ ਨਾ ਪਛਾਣ ਸਕੇ। ਸੈਂਟਰਲ ਜੇਲ੍ਹ ਵਿੱਚ ਉਸ ਨੂੰ ਸ਼ਹੀਦ ਭਗਤ ਸਿੰਘ ਨਾਲ ਮੁਲਾਕਾਤ ਕਰਨ ਲਈ ਭੁੱਖ ਹੜਤਾਲ ਰੱਖਣੀ ਪਈ। ਭਗਤ ਸਿੰਘ ਨੂੰ ਮਿਲ ਕੇ ਗਦਗਦ ਹੋ ਗਿਆ। ਗੱਦਾਰ ਬਸੰਦਾ ਰਾਮ ਨੇ ਇਸ ਕੇਸ ਦਾ ਸਾਰਾ ਭੇਤ ਖੋਲ੍ਹ ਦਿੱਤਾ। 9 ਜੂਨ 1931 ਨੂੰ ਹਰੀ ਕ੍ਰਿਸ਼ਨ ਨੂੰ ਮੀਆਂਵਾਲ ਜੇਲ੍ਹ ਵਿੱਚ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਇਹ ਸੀ ਜੀ ਹਰੀ ਕ੍ਰਿਸ਼ਨ ਜੀ, ਜਿਹੜੇ ਕਿ ਸਾਡੇ ਮਹਾਨ ਦੇਸ਼ ਭਗਤ ਹੋਏ ਆ, ਜਿਨ੍ਹਾਂ ਨੇ ਆਪਦੀ ਜ਼ਿੰਦਗੀ ਹੈ ਜਿਹੜੀ ਉਹ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲੇਖੇ ਲਾ ਦਿੱਤੀ। ਅੱਗੇ ਚੱਲਦੇ ਹਾਂ ਜੀ, ਕੁਝ ਕੁ ਰੌਚਕ ਤੱਤ, ਜਿਵੇਂ ਆਪਾਂ ਹਰ ਰੋਜ਼ ਹੀ ਗੱਲ ਕਰਦੇ ਹਾਂ, ਉਹਨਾਂ ਬਾਰੇ ਗੱਲਬਾਤ ਆ ਜਿਹੜੀ ਉਹ ਕਰਾਂਗੇ। ਕੁਝ ਰੌਚਕ ਜਾਣਕਾਰੀ। ਤਾਪਮਾਨ ਭਾਵੇਂ ਕਿੰਨਾ ਵੀ ਘੱਟ ਕਿਉਂ ਨਾ ਹੋਵੇ, ਪਰ ਪੈਟਰੋਲ ਕਦੇ ਨਹੀਂ ਜੰਮਦਾ। ਜਿਹੜਾ ਪੈਟਰੋਲ ਹੁੰਦਾ ਗਾ, ਜਿੰਨਾ ਵੀ ਮਰਜ਼ੀ ਤਾਪਮਾਨ ਘੱਟ ਹੋ ਜੇ, ਉਹ ਜੰਮਦਾ ਨਹੀਂ ਕਦੇ ਵੀ। ਬਰਫ਼ ਦੇ ਵਿੱਚ ਵੀ ਲਾ ਦਈਏ ਤਾਂ ਵੀ ਜਿਹੜਾ ਪੈਟਰੋਲ ਨਹੀਂ ਜੰਮਦਾ। ਨੰਬਰ 2 ਦੇ ਉੱਤੇ, ਜੇਕਰ ਤੁਹਾਨੂੰ ਜਾਣਨਾ ਹੈ ਕਿ ਸੂਰਜ ਧਰਤੀ ਤੋਂ ਕਿੰਨਾ ਵੱਡਾ ਹੋਵੇਗਾ, ਤਾਂ ਇਸ ਨੂੰ ਅਜਿਹੇ ਤਰੀਕੇ ਨਾਲ ਸਮਝਿਆ ਜਾ ਸਕਦਾ ਹੈ। ਮੰਨ ਲਓ ਕਿ ਸਾਡੀ ਧਰਤੀ ਧੂੜ ਦੇ ਇੱਕ ਕਣ ਦੇ ਬਰਾਬਰ ਹੈ, ਤਾਂ ਸੂਰਜ ਘੱਟ ਤੋਂ ਘੱਟ ਇੱਕ ਸੰਤਰੇ ਦੇ ਬਰਾਬਰ ਹੋਵੇਗਾ। ਧੂੜ ਦਾ ਇੱਕ ਕਣ, ਜਦੋਂ ਰੋਸ਼ਨੀ ਪੈਂਦੀ ਆ ਤਾਂ ਰੋਸ਼ਨੀ ਵਿੱਚ ਦੀ ਅਸੀਂ ਦੇਖਦੇ ਹਾਂ, ਧੂੜ ਦਾ ਕਣ ਉੱਡੇ ਫਿਰਦੇ ਹੁੰਦੇ ਆ। ਉਹਨਾਂ ਚੋਂ ਇੱਕ ਕਣ ਲੈ ਲਓ ਤੇ ਇੱਕ ਸੰਤਰਾ ਲੈ ਲਓ। ਸੰਤਰੇ ਤੇ ਕਣ ਦੇ ਵਿੱਚ ਜਿੰਨਾ ਫਰਕ ਆ, ਇੰਨਾ ਧਰਤੀ ਤੇ ਸੂਰਜ ਦੇ ਵਿੱਚ ਫਰਕ ਆ। ਅੱਗੇ ਹੈ ਜੀ ਤੀਸਰਾ, ਕਿਸੇ ਵੀ ਢਲਾਣ ਤੇ ਚੜ੍ਹਦੇ ਸਮੇਂ ਤੁਹਾਡੇ ਗੋਡਿਆਂ ਉੱਤੇ ਪੂਰੇ ਸਰੀਰ ਤੋਂ 3 ਗੁਣਾ ਜ਼ਿਆਦਾ ਭਾਰ ਹੁੰਦਾ ਹੈ। ਜਦੋਂ ਅਸੀਂ ਕਿਸੇ ਢਲਾਣ ਦੇ ਉੱਤੇ ਚੜ੍ਹਦੇ ਹਾਂ, ਸਾਡੀ ਬਾਡੀ ਦਾ ਭਾਰ ਤੋਂ 3 ਗੁਣਾ ਭਾਰ ਆ ਸਾਡੇ ਗੋਡਿਆਂ ਦੇ ਉੱਤੇ ਹੁੰਦਾ ਹੈ। ਚਾਰ ਹੈ ਜੀ, ਜਿੰਨਾ ਵੱਡਾ ਧਰਤੀ ਦਾ ਇੱਕ ਸਾਲ ਹੁੰਦਾ ਹੈ, ਉਸ ਤੋਂ ਵੀ ਵੱਡਾ ਸ਼ੁੱਕਰ ਗ੍ਰਹਿ ਦਾ ਇੱਕ ਦਿਨ ਹੁੰਦਾ ਹੈ। ਸ਼ੁੱਕਰ ਗ੍ਰਹਿ ਦਾ ਇੱਕ ਦਿਨ ਆ ਜਿਹੜਾ ਹੈਗਾ, ਧਰਤੀ ਦੇ ਸਾਰੇ ਸਾਲ ਦੇ ਬਰਾਬਰ ਆ। ਕਹਿਣ ਦਾ ਭਾਵ 365 ਦਿਨ ਜਿੰਨੇ ਹੁੰਦੇ ਆ, ਓਨਾ ਸ਼ੁੱਕਰ ਗ੍ਰਹਿ ਦੇ ਉੱਤੇ ਇੱਕ ਦਿਨ ਬਣਦਾ ਹੈ। ਪੰਜ, ਹਵਾ ਸਿਰਫ ਉਦੋਂ ਆਵਾਜ਼ ਕਰਦੀ ਹੈ ਜਦੋਂ ਕਿਸੇ ਚੀਜ਼ ਦੇ ਉਲਟ ਚੱਲਦੀ ਹੈ। ਹਵਾ ਜਿਹੜੀ ਹੁੰਦੀ ਆ, ਉਦੋਂ ਉਹਦੀ ਆਵਾਜ਼ ਆਉਂਦੀ ਆ ਜਦੋਂ ਕਿਸੇ ਚੀਜ਼ ਦੇ ਉਲਟ ਚੱਲਦੀ ਆ। ਅੱਗੇ ਹੈ ਜੀ 6 ਨੰਬਰ, ਕੋਈ ਵੀ ਵਿਅਕਤੀ ਬਿਨਾਂ ਖਾਣਾ ਖਾਧੇ ਇੱਕ ਮਹੀਨੇ ਤੱਕ ਜਿੰਦਾ ਰਹਿ ਸਕਦਾ ਹੈ ਅਤੇ ਬਿਨਾਂ ਪਾਣੀ ਪੀਤੇ ਲਗਭਗ 7 ਦਿਨ ਤੱਕ ਜਿੰਦਾ ਰਹਿ ਸਕਦਾ। ਜੇ 7 ਦਿਨ ਉਹਨੂੰ ਪਾਣੀ ਨਾ ਮਿਲੇ ਤਾਂ ਉਹ ਜਿਉਂਦਾ ਨਹੀਂ ਰਹੂਗਾ ਤੇ ਇੱਕ ਮਹੀਨਾ ਖਾਣਾ ਖਾਣ ਤੋਂ ਬਿਨਾਂ ਉਹ ਰਹਿ ਸਕਦਾ ਹੈ। 7 ਅਕਤੂਬਰ 1992 ਵਿੱਚ ਲੰਡਨ ਦੇ ਆਕਾਰ ਜਿੰਨਾ ਵੱਡਾ ਬਰਫ਼ ਦਾ ਗੋਲਾ ਅੰਟਾਰਕਟਿਕਾ ਤੋਂ ਵੱਖ ਹੋ ਗਿਆ ਸੀ। ਅੰਟਾਰਕਟਿਕਾ ਵਿੱਚ ਬਰਫੀਲੀ ਜ਼ਮੀਨ ਦੇ ਅੰਦਰ 400 ਤੋਂ ਵੀ ਵੱਧ ਜ਼ਿਆਦਾ ਝੀਲਾਂ ਹਨ। 9, ਵਿਗਿਆਨ ਅੱਜ ਤੱਕ ਇਸ ਗੱਲ ਦਾ ਪਤਾ ਨਹੀਂ ਲਗਾ ਸਕਿਆ ਕਿ ਡਾਇਨਾਸੌਰ ਦਾ ਰੰਗ ਕਿਹੜਾ ਹੁੰਦਾ ਸੀ। 10, ਦੁਨੀਆ ਵਿੱਚ ਕੇਵਲ 100 ਲੋਕ ਹੀ ਅਜਿਹੇ ਹੋਣਗੇ ਜੋ ਚੰਗੀ ਤਰ੍ਹਾਂ ਲੈਟਿਨ ਭਾਸ਼ਾ ਬੋਲ ਸਕਦੇ ਹਨ। ਅੱਜ ਦੀ ਜਾਣਕਾਰੀ ਜਿਹੜੀ ਸਾਨੂੰ ਦਿੱਤੀ ਹੈ ਮਰਹੂਮ ਮੁਖਵਿੰਦਰ ਚੋਹਲਾ ਜੀ ਤੇ ਚਲੰਤ ਸਿੰਘ ਤਰਨਤਾਰਨ ਤੇ ਰਾਜਵੰਤ ਸਿੰਘ ਬਾਗੜੀਆ, ਜਿਨ੍ਹਾਂ ਵੱਲੋਂ ਸਾਨੂੰ ਇਹ ਜਾਣਕਾਰੀ ਪ੍ਰਦਾਨ ਕੀਤੀ ਜਾਂਦੀ ਹੈ। ਕਿਵੇਂ ਲੱਗ ਰਿਹਾ ਅੱਜ ਦੀ ਜਿਹੜੀ ਵੀਡੀਓ ਆ? ਸ਼ਾਰਟ ਦੇ ਵਿੱਚ ਬਣਾਈ ਆ, ਟਾਈਮ ਥੋੜ੍ਹਾ ਸੀਗਾ, ਪਰ ਫਿਰ ਵੀ ਅਸੀਂ ਯਤਨ ਕੀਤਾ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ। ਸੋ ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ। ਅਗਲੀ ਵੀਡੀਓ ਦੇ ਵਿੱਚ ਫੇਰ ਮਿਲਾਂਗੇ। ਧੰਨਵਾਦ।